ਜੇ ਭਾਰਤ ਦੇ ਵਿੱਚ ਨਹੀਂ ਫਿਲਮ ਰਿਲੀਜ਼ ਹੋ ਰਹੀ ਤਾਂ ਟੈਕਨੀਕਲੀ ਫਿਲਮ ਬਾਹਰਲੇ ਮੁਲਕਾਂ 'ਚ ਰਿਲੀਜ਼ ਹੋਣੀ ਚਾਹੀਦੀ ਸੀ ਜੇ ਉਹਦੇ ਕੋਲ ਕੋਈ ਬਾਇਰ ਹੈ, ਪਰ ਉਸ ਦੇ ਬਾਵਜੂਦ ਵੀ ਇਹ ਨਹੀਂ ਰਿਲੀਜ਼ ਹੋਈ। ਇਹਦਾ ਮਤਲਬ ਇਹ ਹੈ ਕਿ ਦਬਾਅ ਕੋਈ ਤਗੜਾ ਪਿਆ। ਪਰ ਇਸ ਸਾਰੇ ਦੇ ਨਾਲ ਸਵਾਲਾਂ ਦਾ ਸਵਾਲ ਇਹ ਹੈ ਕਿ ਜਿਹੜੀਆਂ ਸਿੱਖ ਸੰਸਥਾਵਾਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਅਕਾਲ ਤਖਤ ਸਾਹਿਬ ਹੈ ਜਾਂ ਸ਼੍ਰੋਮਣੀ ਕਮੇਟੀ ਹੈ, ਉਹ ਸਾਰੇ ਜਿਹੜੇ ਲੋਕ ਨੇ ਉਹ ਕਿਉਂ ਚੁੱਪ ਨੇ? ਇਸੇ ਅਦਾਕਾਰ ਤੇ ਕਲਾਕਾਰ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਹੈ, ਜਿਸ ਦੀ ਵਜ੍ਹਾ ਕਰਕੇ। ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਜਦੋਂ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਉਸ ਤੋਂ ਇੱਕ ਰਾਤ ਪਹਿਲਾਂ ਜੋ ਅਦਾਕਾਰ ਤੇ ਗਾਇਕ ਦਿਲਜੀਤ ਦੋਸਾਂਝ ਨੇ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਇੱਕ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ biopic ਜਿਹੜੀ ਬਣ ਰਹੀ ਸੀ human right activist Jaswant Singh Khalra ਦੀ ਲਾਈਫ ਤੇ, punjab 95, ਉਹ ਕਿਸੇ ਅਣਦੱਸੇ ਕਾਰਨਾਂ ਕਰਕੇ ਜਾਂ ਜਿਹੜੇ ਹਾਲਾਤ ਨੇ ਉਹਨਾਂ ਦੇ ਕਾਬੂ ਤੋਂ ਬਾਹਰ ਨੇ, ਉਹਦੀ ਵਜ੍ਹਾ ਕਰਕੇ ਉਹ ਰਿਲੀਜ਼ ਨਹੀਂ ਹੋ ਰਹੀ ਵਰਲਡ ਵਾਈਡ। ਇੰਡੀਆ ਦੇ ਵਿੱਚ ਇਹ ਫਿਲਮ ਪਹਿਲਾਂ ਹੀ ਰਿਲੀਜ਼ ਨਹੀਂ ਸੀ ਹੋ ਰਹੀ। ਹੁਣ ਇਹ ਜਿਹੜਾ ਐਲਾਨ ਆਇਆ ਕਿ ਬਾਹਰ ਵੀ, ਬਾਹਰਲਿਆਂ ਮੁਲਕਾਂ ਦੇ ਵਿੱਚ ਵੀ ਜਾਂ ਵਿਸ਼ਵ ਦੇ ਵਿੱਚ ਹੋਰ ਹਿੱਸਿਆਂ ਦੇ ਵਿੱਚ ਵੀ ਇਹ ਫਿਲਮ ਜਿਹੜੀ ਹੈ ਨਹੀਂ ਰਿਲੀਜ਼ ਹੋਣੀ ਹੈਗੀ। ਹਨੀ ਤ੍ਰੇਹਨ, ਜਿਨ੍ਹਾਂ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ, ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਗੁਰਬਾਣੀ ਦਾ ਇੱਕ ਸ਼ਬਦ ਲਗਾ ਕੇ ਇਹ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ ਸੀ। ਤਾਂ ਬਿਲਕੁਲ ਐਗਜ਼ੈਕਟਲੀ ਉਹੀ ਵਰਡ ਲਿਖੇ ਸੀਗੇ ਕਿ ਵੀ ਇਹ ਜਿਹੜੀ ਫਿਲਮ ਹੈ ਉਹ 7 ਫਰਵਰੀ ਨੂੰ ਰਿਲੀਜ਼ ਹੋਣੀ ਸੀ, ਨਹੀਂ ਰਿਲੀਜ਼ ਹੋ ਰਹੀ due to the circumstances beyond our control, ਉਹਨਾਂ ਹਾਲਾਤਾਂ ਦੀ ਵਜ੍ਹਾ ਕਰਕੇ ਜਿਹੜੇ ਸਾਡੇ ਕਾਬੂ 'ਚ ਨਹੀਂ ਹਨ। ਹੁਣ ਇਹ ਜਿਹੜਾ ਫਰੇਜ਼ ਹੈ ਇਸ ਨੂੰ ਕਿਵੇਂ ਸਮਝਿਆ ਜਾਵੇ? ਇਹ ਜਿਹੜਾ ਹੈਗਾ ਦਾ ਸਿੱਧਾ ਇਸ਼ਾਰਾ ਤਕਰੀਬਨ ਤਕਰੀਬਨ ਇਹੀ ਹੈ ਕਿ ਕਿਸੇ ਕਿਸਮ ਦਾ ਕੋਈ ਨਾ ਕੋਈ ਦਬਾਅ ਹੈਗਾ ਜਿਹੜਾ ਕਿ ਪ੍ਰੋਡਕਸ਼ਨ ਹਾਊਸ ਤੇ ਪਿਆ ਜਾਂ ਡਾਇਰੈਕਟਰ ਤੇ ਪਿਆ, ਖਾਸ ਤੌਰ ਤੇ ਰੋਨੀ ਸਕਰੂਵਾਲਾ, ਜਿਨ੍ਹਾਂ ਨੇ ਇਹ ਫਿਲਮ ਪ੍ਰੋਡਿਊਸ ਕੀਤੀ ਇੰਡੀਆ ਦੇ ਵਿੱਚ, ਉਹ ਇਸ ਫਿਲਮ ਤੋਂ ਪਹਿਲਾਂ ਹੀ ਹਟ ਗਏ ਸੀ। ਇਹਦੇ ਇੰਟਰਨੈਸ਼ਨਲ ਰਾਈਟ ਵਾਈਟ ਹਿੱਲ ਜਿਹੜੀ ਪ੍ਰੋਡਕਸ਼ਨ ਹੈ, ਜਿਹੜੀ ਪੰਜਾਬੀ ਫਿਲਮਾਂ ਬਣਾਉਂਦੀ ਹੈ, ਖਾਸ ਤੌਰ ਤੇ ਦਿਲਜੀਤ ਦੋਸਾਂਝ ਦੀਆਂ, ਉਹਨਾਂ ਦੇ ਵੱਲੋਂ ਇਹ ਜਿਹੜੇ ਲਏ ਗਏ ਸੀਗੇ, ਉਹਨਾਂ ਦੇ ਬੈਨਰ ਤਲੇ ਹੀ ਜਿਹੜਾ ਟੀਜ਼ਰ ਰਿਲੀਜ਼ ਹੋਇਆ ਸੀ। ਹੁਣ ਉਹ ਟੀਜ਼ਰ ਵੀ ਵਾਈਟ ਹਿੱਲ ਪ੍ਰੋਡਕਸ਼ਨਸ ਵਾਲਿਆਂ ਨੇ ਆਪਣੇ YouTube account ਤੋਂ ਹਟਾ ਲਿਆ। ਪਰ ਇਹ ਇੱਕ ਵਰਤਾਰਾ ਹੈ, ਪਰ ਇਸ ਦੇ ਪਿੱਛੇ ਜਾਣ ਦੀ ਜ਼ਰੂਰਤ ਜ਼ਰੂਰ ਹੈ ਕਿ ਜੇ ਪੰਜਾਬ ਦੇ ਮਨੁੱਖੀ ਅਧਿਕਾਰਾਂ ਦੇ ਘਾਣ ਦੀ ਕੋਈ ਗੱਲ ਕਰਦਾ ਜਾਂ ਉਸ ਘਾਣ ਨੂੰ ਦਰਸਾਉਂਦੀ ਕੋਈ ਸ਼ਖਸੀਅਤ ਹੈ ਜਿਹੜੀ ਜਿਸ ਦੇ ਉੱਤੇ ਫਿਲਮ ਪਰਦਾ ਪੇਸ਼ ਕੀਤੀ ਜਾ ਰਹੀ ਹੈ, ਤੇ ਫਿਰ ਇਸ ਕਿਸਮ ਦੀ ਜਿਹੜਾ ਉਸ ਨੂੰ ਇੱਕ ਬੈਨ ਕਰਨ ਦੀ ਜਿਹੜੀ ਕੋਸ਼ਿਸ਼ ਹੈ ਜਾਂ ਜਿਹੜਾ ਇੱਕ ਕਵਾਇਦ ਸ਼ੁਰੂ ਕੀਤੀ ਗਈ ਹੈ, ਇਹਦੇ ਕੀ ਮਾਇਨੇ ਨੇ, ਇਹਦੀ ਕੀ ਲੋੜ ਹੈ? ਜੇ ਭਾਰਤ ਦੇ ਵਿੱਚ ਨਹੀਂ ਫਿਲਮ ਰਿਲੀਜ਼ ਹੋ ਰਹੀ ਤਾਂ ਟੈਕਨੀਕਲੀ ਫਿਲਮ ਬਾਹਰਲੇ ਮੁਲਕਾਂ 'ਚ ਰਿਲੀਜ਼ ਹੋਣੀ ਚਾਹੀਦੀ ਸੀ ਜੇ ਉਹਦੇ ਕੋਲ ਕੋਈ ਬਾਇਰ ਹੈ, ਪਰ ਉਸ ਦੇ ਬਾਵਜੂਦ ਵੀ ਇਹ ਨਹੀਂ ਰਿਲੀਜ਼ ਹੋਈ। ਇਹਦਾ ਮਤਲਬ ਇਹ ਹੈ ਕਿ ਦਬਾਅ ਕੋਈ ਤਗੜਾ ਪਿਆ।
ਪਰ ਇਸ ਸਾਰੇ ਦੇ ਨਾਲ ਸਵਾਲਾਂ ਦਾ ਸਵਾਲ ਇਹ ਹੈ ਕਿ ਜਿਹੜੀਆਂ ਸਿੱਖ ਸੰਸਥਾਵਾਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਅਕਾਲ ਤਖਤ ਸਾਹਿਬ ਹੈ ਜਾਂ ਸ਼੍ਰੋਮਣੀ ਕਮੇਟੀ ਹੈ, ਉਹ ਸਾਰੇ ਜਿਹੜੇ ਲੋਕ ਨੇ ਉਹ ਕਿਉਂ ਚੁੱਪ ਨੇ? ਉਹਨਾਂ ਦਾ ਕੀ ਰਵੱਈਆ ਇਹਦੇ ਤੇ ਆਉਣਾ ਹੈ? ਉਹ ਕਿੰਨੀ ਕੁ ਵੱਡੀ ਕੈਂਪੇਨ ਇਸ ਤੇ ਵਿੱਢ ਸਕਦੇ ਨੇ ਕਿ ਇੱਕ ਜਿਹੜਾ ਸਾਡਾ ਸ਼ਹੀਦ ਹੈ, ਜੋ ਸਿੱਖ ਸ਼ਹੀਦ ਹੈ ਜਾਂ ਪੰਜਾਬ ਦਾ ਸ਼ਹੀਦ ਹੈ, ਮਨੁੱਖੀ ਹੱਕਾਂ ਦਾ ਸ਼ਹੀਦ ਹੈ, ਉਸ ਦੇ ਜੀਵਨ ਨੂੰ ਦਰਸਾਉਂਦੀ ਜੇ ਕੋਈ ਫਿਲਮ ਬਣ ਰਹੀ ਹੈ ਤਾਂ ਉਸ ਫਿਲਮ ਦੇ ਪ੍ਰਤੀ ਸਰਕਾਰ ਦਾ ਇੱਦਾਂ ਦਾ ਰਵੱਈਆ ਕਿਉਂ ਹੈ? ਇਹ ਹੁਣ ਭੂਮਿਕਾ ਜਿਹੜੀ ਹੈ ਸਿੱਖ ਸੰਸਥਾਵਾਂ ਨੂੰ ਨਿਭਾਉਣੀ ਚਾਹੀਦੀ ਹੈ ਕਿ ਵੱਧ ਤੋਂ ਵੱਧ ਇਸ ਗੱਲ ਨੂੰ ਰੇਜ਼ ਕੀਤਾ ਜਾਵੇ। ਇਸ ਦੇ ਨਾਲ ਹੀ ਜਿਹੜੀਆਂ ਹੋਰ ਇਨਸਾਫ ਪਸੰਦ ਜਥੇਬੰਦੀਆਂ ਨੇ, ਜਿਹੜੀਆਂ ਕਿ ਇਜ਼ਹਾਰੇ ਖਿਆਲ ਦੀ ਆਜ਼ਾਦੀ ਦੀ ਗੱਲ ਕਰਦੀਆਂ ਨੇ, ਫਰੀਡਮ ਆਫ ਐਕਸਪ੍ਰੈਸ਼ਨ the, art ਦੇ ਐਕਸਪ੍ਰੈਸ਼ਨ ਦੀ ਗੱਲ ਕਰਦੀਆਂ ਨੇ, ਉਹਨਾਂ ਦਾ ਵੀ ਰਵੱਈਆ ਦੇਖਣ ਵਾਲਾ ਹੋਏਗਾ। ਇਸ ਦੇ ਨਾਲ ਹੀ ਇਸੇ ਅਦਾਕਾਰ ਤੇ ਕਲਾਕਾਰ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਹੈ, ਜਿਸ ਦੀ ਵਜ੍ਹਾ ਕਰਕੇ ਉਹਨਾਂ ਨੂੰ ਇੱਕ ਕ੍ਰਿਟਿਸਿਜ਼ਮ ਦਾ ਸਾਹਮਣਾ ਵੀ ਕਰਨਾ ਪਿਆ। ਬਹੁਤ ਸਾਰੇ ਲੋਕ ਇਹਨੂੰ ਇੱਦਾਂ ਵੀ ਇੰਟਰਪ੍ਰੈਟ ਕਰ ਰਹੇ ਨੇ ਕਿ ਇਹ ਜਿਹੜੀ ਮੁਲਾਕਾਤ ਹੈ ਉਸ ਦੇ ਵਿੱਚੋਂ ਕੁਝ ਹਾਸਲ ਦਿਲਜੀਤ ਦੋਸਾਂਝ ਨੂੰ ਨਹੀਂ ਹੋ ਸਕਿਆ ਕਿਉਂਕਿ ਫਿਲਮ ਬੈਨ ਹੋ ਗਈ। ਪਰ ਇਹ ਨਹੀਂ ਪਤਾ ਕਿ ਉਸ ਮੁਲਾਕਾਤ ਦੇ ਦੌਰਾਨ ਇਸ ਦੇ ਬਾਬਤ ਕੋਈ ਗੱਲ ਹੋਈ ਹੈ ਜਾਂ ਨਹੀਂ ਹੋਈ। ਪਰ ਇੱਥੇ ਇਹ ਜ਼ਿਕਰਯੋਗ ਜ਼ਰੂਰ ਹੈ ਕਿ ਅਪ੍ਰੈਲ 2024 ਦੇ ਵਿੱਚ ਗਾਇਕ ਅਮਰ ਸਿੰਘ ਚਮਕੀਲਾ ਦੇ ਉੱਪਰ ਇੱਕ ਜਿਹੜੀ ਫਿਲਮ ਬਣੀ ਸੀ, ਨੈਟਫਲਿਕਸ ਦੇ ਉੱਤੇ ਆਈ, ਜਿਹਨੂੰ ਕਿ ਇਮਤਿਆਜ਼ ਅਲੀ ਦੇ ਵੱਲੋਂ ਬਣਾਇਆ ਗਿਆ, ਉਸ ਫਿਲਮ ਨੂੰ ਬਹੁਤ ਵੱਡੇ ਪੱਧਰ ਤੇ ਸੈਲੀਬ੍ਰੇਸ਼ਨ ਵੀ ਮਿਲੀ ਹੈ, ਰਿਲੀਜ਼ ਵੀ ਕੀਤਾ ਗਿਆ ਭਾਰਤ ਦੇ ਵਿੱਚ। ਫਿਰ ਉਹੀ ਅਦਾਕਾਰ ਹੈ, ਉਹੀ ਕਲਾਕਾਰ ਹੈ, ਪਰ ਜਦੋਂ ਜਸਵੰਤ ਖਾਲੜਾ ਦੇ ਉੱਪਰ ਇੱਕ ਫਿਲਮ ਬਣਾਉਂਦੇ ਨੇ ਜਾਂ ਉਸ ਫਿਲਮ ਨੂੰ ਪਰਦਾ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਸ ਦੇ ਪ੍ਰਤੀ ਇੱਕ ਡਿਫਰੈਂਟ ਕਿਸਮ ਦਾ ਰਵੱਈਆ। ਤੇ ਫਿਰ ਅਮਰ ਸਿੰਘ ਚਮਕੀਲਾ ਤੇ ਜਸਵੰਤ ਸਿੰਘ ਖਾਲੜੇ ਵਿੱਚ ਜਿਹੜਾ ਫਰਕ ਹੈ ਜਾਂ ਪੰਜਾਬ ਦੇ ਜਿਹੜੇ ਉਹ ਰੰਗਾਂ ਦਾ ਜਿਹੜਾ ਫਰਕ ਹੈ, ਕਿਹੜਾ ਰੰਗ ਪੰਜਾਬ ਦਾ ਦਿਖਾਉਣਾ ਹੈ, ਕਿਹੜਾ ਨਹੀਂ ਦਿਖਾਉਣਾ, ਉਹ ਇੱਕ ਐਂਗਲ ਇੱਥੇ ਸਮਝ ਆਉਂਦਾ। ਪਰ ਇਸ ਦੇ ਨਾਲ ਇਹ ਬਹੁਤ ਵੱਡਾ ਇੱਕ ਸਬਕ ਵੀ ਹੈ ਕਿ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਸਰਕਾਰਾਂ ਕਿੱਦਾਂ ਸੋਚਦੀਆਂ ਨੇ, ਸਿਆਸਤ ਕਿੱਦਾਂ ਸੋਚਦੀ ਹੈ। ਪਰ ਹਾਲੇ ਵੀ ਇਹ ਉਹਨਾਂ ਨੇ ਇਹ ਨਹੀਂ ਕਿਹਾ ਕਿ ਫਿਲਮ ਬੈਨ ਹੋ ਗਈ, ਉਹਨਾਂ ਨੇ ਕਿਹਾ ਕਿ ਰਿਲੀਜ਼ ਡਿਲੇ ਹੋਇਆ। ਤਾਂ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੇ ਇਹਦੇ 'ਤੇ ਕੋਈ ਜੱਦੋ-ਜਹਿਦ ਹੁੰਦੀ ਹੈ ਬਾਹਰਲੀਆਂ ਸਿੱਖ ਸੰਸਥਾਵਾਂ ਦੇ ਵੱਲੋਂ, ਇੱਧਰੋਂ ਜਾਂ ਹੋਰ ਪਾਸਿਆਂ ਤੋਂ, ਤਾਂ ਇਹ ਫਿਲਮ ਕਿਸੇ ਰੂਪ ਦੇ ਵਿੱਚ ਰਿਲੀਜ਼ ਹੋ ਸਕੇਗੀ, ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ। ਪਰ ਜਿਸ ਕਿਸਮ ਦਾ ਦਬਾਅ ਇਹਦੇ 'ਤੇ ਆਇਆ ਜਾਂ ਜਿਸ ਕਿਸਮ ਦੀ ਇਹ ਸਾਰੀ ਕਵਾਇਦ ਚੱਲੀ ਹੈ, ਇਸ ਦੇ ਨਾਲ jaswant singh khalra ਦੀ ਫਿਲਮ ਦੇਖਣ ਵਾਲੇ ਸਾਰੇ ਲੋਕ ਜਿਹੜੇ ਦੇਖਣਾ ਚਾਹੁੰਦੇ ਸੀ, ਉਸ ਦੇ ਨਾਲ ਹੀ ਜਿਹੜੇ ਇਨਸਾਫ ਪਸੰਦ ਲੋਕ ਨੇ, ਉਹਨਾਂ ਨੂੰ ਨਿਰਾਸ਼ਾ ਜ਼ਰੂਰ ਹੋਈ ਹੈ।